ਸਤਿਕਾਰਯੋਗ ਦੋਸਤੋ, ਆ ਜਿਹੜੀ ਇੱਕ ਹੁਣ ਨਵੀਂ ਖਬਰ ਆਈ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰ ਤੇ ਅਠਵੰਜਾ ਤਹਿਸੀਲਦਾਰ, ਇਹਨਾਂ ਦੀਆਂ ਟਰਾਂਸਫਰਾਂ ਕਰਕੇ ਡੇਢ ਦੋ ਸੌ ਕਿਲੋਮੀਟਰ ਤੇ ਭੇਜਤਾ। ਤੇ ਪਹਿਲਾਂ ਖਬਰ ਇਹ ਸੀ ਕਿ ਪੰਦਰਾਂ ਜਿਹੜੇ ਤਹਿਸੀਲ ਤੇ ਨਾਇਬ ਤਹਿਸੀਲਦਾਰ ਜਿਹੜੇ ਉਹ ਸਸਪੈਂਡ ਕਰਤੇ ਸੀ, ਜਿਹੜੇ ਡਿਊਟੀ ਤੇ ਨਹੀਂ ਮੁੜ ਕੇ ਆਏ ਸੀ। ਪਹਿਲਾਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇਹ ਕੰਮ ਕੀਤਾ ਸੀ, ਫਿਰ ਸਰਦਾਰ ਬੇਅੰਤ ਸਿੰਘ ਨੇ ਇਹ ਕੰਮ ਕੀਤਾ ਸੀ ਵੀ ਮੁਲਾਜ਼ਮ ਆ, ਮੁਲਾਜ਼ਮ ਸਾਡੇ ਸੇਵਾਦਾਰ ਹੈ, ਪਬਲਿਕ ਦੇ ਸੇਵਾਦਾਰ ਹੈ। ਪਬਲਿਕ ਤਨਖਾਹ ਦਿੰਦੀ ਆ ਉਹਨਾਂ ਨੂੰ, ਪਬਲਿਕ ਦੇ ਟੈਕਸਾਂ ਚੋਂ ਕੱਟੀ ਜਾਂਦੀ ਹੈ ਤਨਖਾਹ ਉਹਨਾਂ ਦੀ, ਤੇ ਪਬਲਿਕ ਤੋਂ ਪੈਸੇ ਲੈਂਦੇ ਆ, ਰਿਸ਼ਵਤ ਲੈਂਦੇ ਆ। ਹੁਣ ਆਪਾਂ ਨੂੰ ਪਤਾ ਵੀ ਜਦੋਂ ਆਪਾਂ ਤਹਿਸੀਲ ਦੇ ਵਿੱਚ ਵੜ ਜਾਂਦੇ ਆ, ਉੱਥੋਂ ਕੰਮ ਕਰਾਉਣੇ ਸ਼ੁਰੂ ਕਰਦੇ ਆ, ਕੰਮ ਕਰਾਉਣੇ ਆਪਦਾ, ਹਰ ਪਾਸੇ ਪੈਸਾ, ਹਰ ਪਾਸੇ ਪੈਸਾ। ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ ਪੈਸਾ, ਕੋਈ ਹੋਰ ਆਪਾਂ ਉੱਥੇ ਕੰਮ ਕਰਾਉਣਾ ਸੁਵਿਧਾ ਸੈਂਟਰ 'ਚ ਪੈਸਾ, ਜੇ ਆਪਾਂ ਰਜਿਸਟਰੀ ਕਰਾਉਣੀ ਹੈ ਪੈਸਾ, ਇੰਤਕਾਲ ਕਰਾਉਣਾ ਹੈ ਪੈਸਾ, ਹਰੇਕ ਪਾਸੇ ਪੈਸਾ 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 ਹੋਈ ਜਾਂਦੀ ਹੈ। ਉਹ ਯਾਰ, ਤੁਸੀਂ ਸਾਡੀਆਂ ਮਿਹਨਤਾਂ ਦੇ ਵਿੱਚੋਂ, ਸਾਡੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹ ਲੈਂਦੇ ਆ, ਅਸੀਂ ਤੁਹਾਨੂੰ ਤਨਖਾਹ ਦਿੰਦੇ ਹਾਂ। ਤੁਸੀਂ ਸੀ ਤਾਂ ਜਿਹੜੇ ਪਬਲਿਕ ਦੇ ਨੌਕਰ ਹੈ, ਪਰ ਅੱਜ ਤੁਸੀਂ ਸਾਡੇ ਅਫਸਰ ਬਣ ਕੇ ਡੰਡੇ ਨਾਲ ਸਾਥੋਂ ਪੈਸੇ ਲੈਂਦੇ ਆ, ਰਿਸ਼ਵਤ ਲੈਂਦੇ ਆ। ਕਿਉਂ ਤੁਸੀਂ ਤਨਖਾਹਾਂ ਨਹੀਂ ਲੈਂਦੇ? ਤਨਖਾਹਾਂ ਨਾਲ ਨਹੀਂ ਰੱਜਦੇ? ਬੰਦੇ ਚੰਗੇ ਵੀ ਬਹੁਤ ਹੈ, ਸਾਰੇ ਮਹਿਕਮਿਆਂ ਦੇ ਵਿੱਚ ਬੰਦੇ ਚੰਗੇ ਵੀ ਬਹੁਤ ਹੈ ਜਿਹੜੇ ਪੈਸੇ ਨਹੀਂ ਲੈਂਦੇ। ਹੁਣ ਮਲੋਟ ਤਹਿਸੀਲ ਦੇ ਵਿੱਚ ਹਰਬੰਸ ਲਾਲ ਪਟਵਾਰੀ ਔਲਖਾਂ ਵਾਲਾ, ਕੋਈ ਕਹਿ ਕੇ ਵਿਖਾਵੇ, ਇੱਕ ਰੁਪਈਆ ਨਹੀਂ ਲੈਂਦਾ ਸੀ। ਕ੍ਰਿਸ਼ਨ ਲਾਲ ਪਟਵਾਰੀ ਬਾਅਦ 'ਚ ਤਾਂ ਕਾਨੂੰਗੋ ਬਣ ਗਿਆ ਤਰਖਾਣ ਵਾਲੇ ਦਾ, ਇੱਕ ਰੁਪਈਆ ਨਹੀਂ ਲੈਂਦਾ ਸੀ। ਚਰਨਦੇਵ ਸਿੰਘ ਮਾਨ ਤਹਿਸੀਲਦਾਰ ਸੀ ਇੱਥੇ, ਬਾਅਦ ਚ ਤਾਂ ਉਹ ਏਡੀਸੀ ਬਣ ਗਏ ਸੀ, ਆਰਟੀਓ ਵੀ ਰਹੇ ਆ ਕੁਛ ਚਿਰ, ਇੱਕ ਰੁਪਈਆ ਨਹੀਂ ਲੈਂਦੇ ਸੀ ਕਿਸੇ ਤੋਂ। ਅੱਜ ਉਹਨਾਂ ਦੇ ਨਾਂ ਚੱਲਦੇ ਆ। ਮਲੋਟ ਹਸਪਤਾਲ ਦੇ ਵਿੱਚ ਐਸਐਮਓ ਡਾਕਟਰ ਗੁਰਜੰਟ ਸਿੰਘ ਸੇਖੋਂ ਡੀਐਮਸੀ ਵੀ ਰਹੇ ਆ, ਇੱਕ ਰੁਪਈਆ ਨਹੀਂ ਕਦੇ ਲਿਆ, ਕੋਈ ਸਾਬਤ ਕਰੇ। ਬੰਦੇ ਚੰਗੇ ਵੀ ਬੜੇ ਆ ਜਿਹੜੇ ਰਿਸ਼ਵਤ ਨਹੀਂ ਲੈਂਦੇ। ਛਾਣਨੀ ਸਾਰਿਆਂ ਤੇ ਲੱਗਣੀ ਚਾਹੀਦੀ ਹੈ, ਐਮਐਲਏ ਤੇ ਵੀ ਲੱਗਣੀ ਚਾਹੀਦੀ ਹੈ, ਇਹ ਗੱਲ ਆਪਾਂ ਕਹਿ ਸਕਦੇ ਹਾਂ। ਜਦੋਂ ਪਹਿਲਾਂ ਬਣਦੇ ਆ, ਬੜੇ ਵਾਅਦੇ ਕਰਕੇ ਜਾਂਦੇ ਆ, ਲੋਕਾਂ ਨਾਲ ਹੱਥ ਜੋੜ ਕੇ ਜਾਂਦੇ ਆ, ਜਿਹੜਾ ਬਹੁਤ ਵਧੀਆ ਤੁਹਾਨੂੰ ਰਾਜ ਦੇਵਾਂਗੇ।
ਤੇ ਜਦੋਂ ਫਿਰ ਬਣ ਜਾਂਦੇ ਆ, ਉਦੋਂ ਫਿਰ ਵਿਚੋਲੇ ਰੱਖ ਲੈਂਦੇ ਆ। ਦਿਨਾਂ ਦੇ ਵਿੱਚ ਹੀ ਇੱਕ ਦੋ ਕਮਰਿਆਂ ਤੋਂ ਕੋਠੀਆਂ ਬਣ ਜਾਂਦੀਆਂ ਤੇ ਵੱਡੀਆਂ ਵੱਡੀਆਂ ਕਾਰਾਂ, ਫਾਰਚੂਨਰ ਤੇ ਹੋਰ ਕਾਰਾਂ ਜਿਹੜੀਆਂ ਵੱਡੀਆਂ ਵੱਡੀਆਂ, ਉਹਨਾਂ ਤੇ ਆ ਜਾਂਦੇ ਆ। ਉਹ ਕਿੱਥੋਂ ਪੈਸੇ ਆਉਂਦੇ ਆ? ਤੇ ਗੱਲਾਂ ਉਹ ਕਰਦੇ ਆ ਕਿ ਰਿਸ਼ਵਤ ਨੂੰ ਅਸੀਂ ਬੰਦ ਕਰਾਉਣੇ ਆ। ਚੰਗੇ ਐਮਐਲਏ ਵੀ ਹੈਗੇ, ਕੋਈ ਇਹ ਨਹੀਂ ਵੀ ਸਾਰੇ ਮਾੜੇ ਆ, ਚੰਗੇ ਆ, ਚੰਗੇ ਵੀ ਬਹੁਤ ਆ। ਹੁਣ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ, ਨਹੀਂ ਕਿਸੇ ਤੋਂ ਪੈਸਾ ਲੈਂਦੇ, ਨਹੀਂ ਰੁਪਈਆ ਕਿਸੇ ਤੋਂ ਲੈਂਦੇ। ਇਹਨਾਂ ਦੇ ਬਾਪ ਵੀ ਨਹੀਂ ਲੈਂਦੇ ਸੀ, ਇੱਕ ਰੁਪਈਆ ਨਹੀਂ ਲੈਂਦੇ ਸੀ ਤੇ ਇਹ ਵੀ ਨਹੀਂ ਲੈਂਦੇ, ਸਾਦਾ ਜੀਵਨ ਬਤੀਤ ਕਰਦੇ ਆ। ਠੀਕ ਹੈ, ਇਹਨਾਂ ਦੇ ਨਾਂ ਤੇ ਕੋਈ ਲਈ ਜਾਂਦਾ ਹੋਵੇ ਵੀ ਮੈਂ ਤੁਹਾਡਾ ਕੰਮ ਕਰਾ ਕੇ ਦਿੰਦਾ ਤੇ ਪੈਸੇ ਦਿਓ, ਗਾਂਹ ਦੇਣੇ ਆ, ਤੇ ਇਹ ਕੁਝ ਕਹਿ ਨਹੀਂ ਸਕਦੇ ਆਪਾਂ, ਅਗਲਾ ਦਾ ਆਪਣਾ ਕੰਮ ਹੋ ਗਿਆ, ਆਪਾਂ ਕੀ ਲੈਣਾ। ਪਰ ਇਹ ਆਪ ਬਿਲਕੁਲ ਰੁਪਈਆ ਨਹੀਂ ਲੈਂਦੇ। ਇਹ ਤਾਂ ਫਿਰ ਵੀ ਮਿਨਿਸਟਰ ਹੈ ਯਾਰ ਗਵਰਨਮੈਂਟ ਦੇ, ਸਰਕਾਰ ਦੇ ਸਰਕਾਰ ਦੇ ਵਿੱਚ ਪੂਰੀ ਇਹਨਾਂ ਦੀ ਮਤਲਬ ਪਾਵਰ ਹੈ, ਚੰਗੇ ਅਹੁਦੇ ਇਹਨਾਂ ਨੂੰ ਸਰਕਾਰ ਦੇ ਵਿੱਚ ਮਿਲੇ ਹੋਏ ਆ। ਪਹਿਲਾਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਆ, ਇੱਕ ਰੁਪਈਆ ਵੀ ਕਿਸੇ ਤੋਂ ਨਹੀਂ ਲਿਆ। ਜਿੰਨੀ ਜ਼ਮੀਨ ਹੈ ਇੱਕ ਮਰਲਾ ਵੱਧ ਨਹੀਂ ਬਣਾਇਆ। ਜਿਹੜੀ ਘਰੇ ਇਹਨਾਂ ਦੀ ਸਾਦੀ ਜਿਹੀ ਕੋਠੀ ਹੈ, ਇੱਕ ਬਾਥਰੂਮ ਨਹੀਂ ਨਾਲ ਬਣਾਇਆ, ਨਹੀਂ ਤਾਂ ਕੰਢੀ ਹੋਣ ਵੱਟ। ਫਿਰ ਇਹ ਜਿਹੜੇ ਕਹਿ ਦਿੰਦੇ ਆ ਜੀ ਸਾਨੂੰ ਤਾਂ ਵੰਗਾਰਾਂ ਝੱਲਣੀਆਂ ਪੈਂਦੀਆਂ, ਸਾਨੂੰ ਤਾਂ ਉੱਪਰ ਤੱਕ ਹੁਣ ਪਟਵਾਰੀ ਆ, ਪਟਵਾਰੀ ਨੂੰ ਵੀ ਵੰਗਾਰਾਂ ਝੱਲਣੀਆਂ ਪੈਂਦੀਆਂ, ਕਾਨੂੰਗੋ ਨੂੰ ਵੀ, ਤਹਿਸੀਲਦਾਰਾਂ ਨੂੰ ਵੀ ਵੰਗਾਰਾਂ ਝੱਲਣੀਆਂ ਪੈਂਦੀਆਂ। ਤੇ ਜਿਹੜੇ ਨਹੀਂ ਪੈਸੇ ਲੈਂਦੇ ਉਹ ਵੰਗਾਰਾਂ ਫਿਰ ਕਿਵੇਂ ਝੱਲਦੇ ਆ? ਮੈਂ ਤੁਹਾਨੂੰ ਨਾਮ ਹੀ ਦੱਸਤੇ, ਉਹ ਪਟਵਾਰੀ ਕਿਵੇਂ ਝੱਲਦੇ ਆ। ਹੁਣ ਚਰਨਦੇਵ ਸਿੰਘ ਮਾਨ ਇੱਥੇ ਤਹਿਸੀਲਦਾਰ ਲੱਗਿਆ ਰਿਹਾ, ਆਰਟੀਓ ਲੱਗਿਆ ਰਿਹਾ, ਫਿਰ ਉਹ ਤੋਂ ਬਾਅਦ ਏਡੀਸੀ ਲੱਗਿਆ ਰਿਹਾ। ਉਹ ਵੰਗਾਰਾ ਕਿੱਥੋਂ ਝੱਲਦਾ ਸੀ, ਕਿਵੇਂ ਝੱਲਦਾ ਸੀ ਉਹ? ਉਹਨੂੰ ਵੰਗਾਰ ਪੈਂਦੀ ਸੀ, ਉਹ ਫਿਰ ਕਿੱਥੋਂ ਲਿਆਉਂਦਾ ਸੀ? ਇਹੋ ਜਿਹੇ ਬੰਦਿਆਂ ਨੂੰ ਵੰਗਾਰਾਂ ਪੈਂਦੀਆਂ ਹੀ ਨਹੀਂ ਵੀ ਇਹਨਾਂ ਨੇ ਦੇਣੀ ਤਾਂ ਹੈ ਨਹੀਂ ਦਵਾਨੀ। ਇਹ ਸਾਰੇ ਇਹਨਾਂ ਦੇ ਬਹਾਨੇ ਆ।